ਅੱਜ ਦੀ ਕਹਾਣੀ ਬਹੁਤ ਅਨੋਖੀ ਕਹਾਣੀ ਹੋਣ ਜਾ ਰਹੀ ਹੈ। ਇਹ ਕਹਾਣੀ ਪਿਆਰ ਕਹਾਣੀ ਦੇ ਨਾਲ ਨਾਲ ਜ਼ਿੰਦਗੀ ਦੇ ਉਹਨਾਂ ਤਜਰਬਿਆਂ ਨੂੰ ਵੀ ਦੱਸੂਗੀ ਜਿਹੜੇ ਬੰਦੇ ਕੁਛ ਪਾ ਕੇ ਜਾਂ ਕੁਛ ਹਾਸਲ ਕਰਕੇ ਪੈਰ ਛੱਡ ਜਾਂਦੇ ਆ। ਇਹ ਬਾਈ ਜਿਹੜੇ ਸਾਡੇ ਨਾਲ ਬੈਠੇ ਨੇ, ਇਹਨਾਂ ਦਾ ਨਾਂ ਜੱਗਾ ਬਰਗਾੜੀ ਹੈ ਤੇ ਇਹ ਇੰਸਟਾਗ੍ਰਾਮ ਤੇ ਇਸੇ ਨਾਂ ਤੇ ਪੇਜ ਚਲਾਉਂਦੇ ਆ ਤੇ ਦੋਵੇਂ ਬਹੁਤ ਜ਼ਿਆਦਾ ਮਸ਼ਹੂਰ ਨੇ। ਭੈਣ ਦਾ ਨਾਂ ਭੋਲੀ ਹੈ ਤੇ ਭੋਲੀ ਵੀ ਇੰਨੀ ਕੁ ਤੁਹਾਨੂੰ ਭੋਲੀ ਵੀ ਲੱਗੂਗੀ ਕਿ ਸੱਚੀ ਇਹ ਆਪਣੇ ਨਾਮ ਨੂੰ ਸਾਰਥਕ ਕਰਦੀ ਹੈ। ਇਹਨਾਂ ਦੀ ਪਿਆਰ ਕਹਾਣੀ ਦੀ ਸ਼ੁਰੂਆਤ ਜਦੋਂ ਗੱਲ ਸੁਣਦੇ ਆ ਤਾਂ ਤੁਸੀਂ ਹੈਰਾਨ ਹੋ ਜਾਓਗੇ। ਭੈਣ ਦੱਸਦੀ ਹੈ ਕਿ ਸਾਡੇ ਘਰੇ ਇੱਕ ਦਿਨ ਕੋਈ ਲੜਾਈ ਹੋ ਰਹੀ ਸੀ ਤੇ ਲੜਾਈ ਨੂੰ ਇਹ ਬਾਈ ਜੱਗਾ ਕਿਤੇ ਤੁਰਿਆ ਜਾਂਦਾ ਇਹਨਾਂ ਦੇ ਗਲੀ ਦੇ ਵਿੱਚ ਵੇਖਦਾ ਤੇ ਉਹ ਲੜਾਈ ਛੁਡਾਉਣ ਜਾਂਦਾ ਤਾਂ ਭੈਣ ਨੂੰ ਇਹ ਪਸੰਦ ਆ ਜਾਂਦਾ। ਭੈਣ ਦੱਸਦੀ ਹੈ ਕਿ ਫਿਰ ਪਰਿਵਾਰ ਨੂੰ ਵੀ ਕੋਸ਼ਿਸ਼ ਕਰਦੇ ਆ ਕਿ ਇਹ ਕਿਵੇਂ ਨਾ ਕਿਵੇਂ ਪਸੰਦ ਆ ਜੇ, ਪਰ ਫਿਰ ਪਿਆਰ ਦੇ ਵਿੱਚ ਕੀ ਕੀ ਦਿੱਕਤਾਂ ਆਉਂਦੀਆਂ, ਇਹ ਸਾਰੀਆਂ ਕਹਾਣੀਆਂ ਤੁਸੀਂ ਜ਼ਰੂਰ ਸੁਣੋਗੇ ਇਸ ਚਲਦੀ ਹੋਈ ਵੀਡੀਓ ਦੇ ਵਿੱਚ। ਬਾਈਆਂ ਦੀ interview ਪੂਰੀ ਦੇਖਿਓ ਜੇ। ਇਸ ਤੋਂ ਬਾਅਦ ਬਾਈ ਹੋਰੀ ਦੱਸਦਾ ਕਿ ਬਾਈ ਜੱਗਾ ਦੱਸਦਾ ਕਿ ਇਹਨਾਂ ਦੇ ਪਿਤਾ ਦਾ ਬਹੁਤ ਤਕੜਾ ਮੱਝਾਂ ਦਾ ਵਪਾਰ ਸੀ। ਪਿੰਡ ਦੇ ਵਿੱਚ ਪਹਿਲੀ ਸਭ ਤੋਂ ਤਕੜੀ ਕੋਠੀ ਪਾਉਂਦੇ ਆ ਤੇ ਅਚਾਨਕ ਵਪਾਰ ਦੇ ਵਿੱਚ ਘਾਟਾ ਪੈ ਜਾਂਦਾ ਤੇ ਫਿਰ ਕਿਸ ਤਰੀਕੇ ਦੇ ਨਾਲ ਇਹ ਗਰੀਬੀ ਦੇ ਨਾਲ ਰੁਲਦੇ ਆ। ਗਰੀਬੀ ਦੇ ਰੁਲਣ ਤੋਂ ਬਾਅਦ ਫਿਰ ਕਿਵੇਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਤੇ ਪਿਆਰ ਨੂੰ ਕਿਵੇਂ ਪਾਉਂਦਾ ਬਾਈ, ਇਹ ਲੜਾਈ ਵਾਲਾ ਮਾਹੌਲ ਇੱਕ ਪਿਆਰ ਵਾਲੇ ਮਾਹੌਲ ਦੇ ਵਿੱਚ ਕਿਵੇਂ ਤਬਦੀਲ ਹੁੰਦਾ, ਇਹ ਸਾਰੀ ਕਹਾਣੀ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੇ, ਵੀਡੀਓ ਨੂੰ ਲਾਈਕ ਕਰਿਓ ਜੇ ਤੇ ਕਮੈਂਟ ਵੀ ਜ਼ਰੂਰ ਕਰਿਓ ਜੇ।
ਸਵਾਗਤ ਕਰਦੇ ਹਾਂ ਬਾਈ ਦਾ, ਸਵਾਗਤ ਹੈ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਹੈ? ਠੀਕ ਹੋ?
ਵਧੀਆ ਜੀ, ਵਧੀਆ ਜੀ, ਵਧੀਆ।
ਬਈ ਕਿਵੇਂ ਜ਼ਿੰਦਗੀ ਕਿਵੇਂ ਗੁਜ਼ਰਦੀ ਹੈ ਤੁਹਾਡੀ ਵੀ? ਅੱਜ ਦੀ ਗੱਲ ਕਰੀਏ ਤੇ ਅੱਜ ਤੋਂ ਆਪਾਂ ਠਹਿਰ ਕੇ ਕਰਾਂਗੇ। ਬਚਪਨ ਕਿਵੇਂ ਦਾ ਸੀਗਾ ਬਈ ਤੁਹਾਡਾ?
ਬਚਪਨ ਤਾਂ ਜੀ ਪੂਰਾ ਊਂ ਤਾਂ ਸਿਰਾ ਸੀਗਾ।
ਹੂੰ।
ਠੀਕ ਆ, ਬਾਅਦ ਚ ਸਾਨੂੰ ਪੈ ਗਿਆ ਘਾਟਾ ਬਈ, ਮਤਲਬ ਪਸ਼ੂਆਂ ਦਾ ਕੰਮ ਸੀਗਾ, ਕੋਠੀ ਸੀ ਆਪਣੇ ਪੂਰੀ ਤੇ ਘਾਟਾ ਪੈ ਗਿਆ, ਬਾਅਦ ਚ ਬੁਰਾ ਹਾਲ ਹੋ ਗਿਆ।
ਹੂੰ।
ਮੈਂ ਸੀਗਾ ਛੋਟਾ ਬਈ, ਦਿਹਾੜੀ ਤਾਂ ਜਾ ਨਹੀਂ ਸਕਦਾ ਸੀਗਾ ਜੀ, ਮਾਂ ਪਿਓ ਦਾ ਬੁਰਾ ਹਾਲ ਹੋਣਾ ਹੀ ਸੀ, ਪੈਸੇ ਚੜ ਗਏ ਕਿਤੇ ਸਿਰ।
ਹੂੰ। ਹੂੰ।
ਠੀਕ ਆ।
ਨਹੀਂ, ਤੁਹਾਡੇ ਫਾਦਰ ਸਾਹਿਬ ਕੰਮ ਕਰਦੇ ਸੀ ਪਸ਼ੂਆਂ ਦਾ?
ਹਾਂਜੀ, ਵਪਾਰ ਦਾ, ਹਾਂਜੀ।
ਹੂੰ।
ਤੇ ਪੂਰਾ ਬਈ ਪੈਸੇ ਚੜ ਗਏ, ਪੈਸੇ ਲੈਣੇ ਦੇਣੇ ਵਾਲੇ ਬਾਹਰ ਚ ਖੜਦੇ ਹੀ ਆ ਬਈ, ਅਗਲੇ ਨੇ ਤਾਂ ਖੜਨਾ ਹੀ ਆ, ਕਿਹਨੇ ਪੈਸੇ ਲੈਣੇ ਆ ਜੀ। ਠੀਕ ਆ, ਉਹ ਆਹੀ ਕੋਠੀ ਵੇਚਤੀ ਜੀ। ਉਸ ਤੋਂ ਬਾਅਦ ਅਸੀਂ ਬੁਰਜ ਹਰੀਕੇ ਥਾਂ ਲੈ ਲਿਆ ਬਈ, ਉੱਥੇ ਰਹਿਣ ਲੱਗ ਗਏ।
ਹੂੰ।
ਉੱਥੋਂ ਹੌਲੀ ਹੌਲੀ ਸੈਟਿੰਗ ਕਰਦੇ ਕਰਦੇ ਬਈ ਹੁਣ ਅੱਜ ਫੇਰ ਅਸੀਂ ਆਪਦੇ ਬਰਗਾੜੀ ਆ ਗਏ ਆ।
ਹੂੰ।
ਤੇ ਬਸ ਪੂਰਾ ਹਾਲ ਬੁਰਾ ਹੀ ਵੇਖਿਆ ਸਮਝ ਲਾ।
ਹੂੰ।
ਭੈਣੇ, ਤੁਹਾਡਾ ਬਚਪਨ ਕਿਵੇਂ ਸੀ?
ਬਚਪਨ ਤੇ ਬਸ ਦੁੱਖ ਗਰੀਬੀ ਚ ਨਿਕਲਿਆ ਵਾ।
ਹੂੰ।
ਹਾਂਜੀ।
ਕਿਵੇਂ ਦੁੱਖ ਗਰੀਬੀ ਛੋਟੇ ਹੁੰਦੇ?
ਹਾਂਜੀ ਹਾਂ, ਛੋਟੇ ਹੁੰਦਿਆਂ ਨੇ ਵੀ ਕਦੇ ਵੀ ਆਏ ਨੀ ਵੀ ਆਪਾਂ ਜਿਵੇਂ ਵੀ ਬਗਾਨਾ ਕੋਈ ਹੋਰ ਚੀਜ਼ ਲੈਂਦਾ, ਆਪਾਂ ਕੋਈ ਤਰਸਦੇ ਰਹਿੰਦੇ ਵੀ ਆਪਾਂ ਵੀ ਕਾਸ਼ ਐਂ ਕਰ ਗਏ, ਪਰ ਮੈਂ ਸ਼ੁਰੂ ਤੋਂ ਦੁੱਖ ਤਕਲੀਫ ਬਹੁਤ ਵੇਖੇ ਆ।
ਹੂੰ। ਹੂੰ। ਤੁਹਾਡੇ ਵੀ ਘਰੇ ਗਰੀਬੀ ਸੀ?
ਹਾਂਜੀ, ਬਹੁਤ ਜ਼ਿਆਦਾ ਗਰੀਬੀ ਸੀ, ਕਿਉਂਕਿ ਅਸੀਂ ਹੁਣ ਤੱਕ ਕਿਰਾਇਆ ਤੇ ਹੀ ਰਹਿੰਦੇ ਰਹੇ ਆ।
ਗਰੀਬੀ ਸੀਗੀ ਬਹੁਤ।
ਹੁਣ ਮੇਰੇ ਭਰਾ ਨੇ ਵੀ ਆਪਦਾ ਮਕਾਨ ਲਿਆ ਸੀ। ਬਹੁਤ ਗਰੀਬੀ ਬਹੁਤ ਜ਼ਿਆਦਾ ਵੇਖੀ ਐਵੇਂ ਆਖਦੇ, ਪਰ ਫਿਰ ਵੀ ਚਲੋ ਕਹੀਦਾ ਚਲੋ ਕੋਈ ਗੱਲ ਨਹੀਂ, ਜਿਹੜੇ ਸੜਕਾਂ ਤੇ ਰਹਿੰਦੇ ਉਹ ਵੀ ਵਿਚਾਰੇ ਰਹਿੰਦੇ ਹੀ ਹੈਗੇ।
ਹੂੰ।
ਵੀ ਆਖਦੇ ਚਲੋ ਹਜੇ ਵੀ ਰੋਟੀ ਖਾਂਦੇ ਆ, ਪਰਮਾਤਮਾ ਨੇ ਹਜੇ ਵੀ ਰੋਟੀ ਜੋਗਰੇ ਰੱਖਿਆ ਹੈਗਾ।
ਬਾਹਰ ਆ ਗਿਆ
ਹੂੰ।
ਤੇ ਵੀ ਚਲੋ ਇੰਨੀ ਦੇਰ ਤੋਂ ਗੱਲ ਲਾਈ ਜਾਈਏ ਤਾਂ ਵੀ ਕੋਈ ਉਹ ਨੀ ਵੀ ਹੈਗਾ ਗਾ ਜ਼ਿੰਦਗੀ ਦਾ।
ਹੂੰ।
ਤੇ ਇਹ ਤੋਂ ਚੰਗਾ ਵੀ ਚਲੋ ਕੋਈ ਹਾਸਾ ਖੁਸ਼ੀ ਨਾਲ ਹੀ ਟਾਈਮ ਪਾਸ ਹੋਈ ਜਾਂਦਾ ਵੀਰੇ। ਪਰ ਪਹਿਲਾਂ ਜਿਹੜੀ ਦੇਖੀ ਸੀ, ਪਰ ਅੱਗੇ ਆ ਕੇ ਐਵੇਂ ਆਖੀਏ ਵੀ ਠੀਕ ਆ ਹੁਣ ਵੀ ਅੱਗੇ ਇੰਨੀ ਗਰੀਬੀ ਨਹੀਂ ਵੇਖੀ ਇੰਨੀ ਵਿੱਚ।
ਅੱਗੇ ਮਤਲਬ ਥੋੜਾ ਜਿਹੜੇ ਤਰਸਦੇ ਰਹੇ ਆ ਚੀਜ਼ਾਂ ਥੋੜਾ ਥੋੜਾ ਮਿਲਣ ਲੱਗ ਗਿਆ।
ਹਾਂਜੀ। ਹਾਂਜੀ।
ਹੁਣ ਮਾੜੀ ਜਿਹੀ ਸੈਟਿੰਗ ਹੋਣ ਲੱਗੀ ਆ ਤੇ ਹੁਣ ਆਪਦੇ ਹੀ ਲੱਤਾਂ ਖਿੱਚਣ ਚ ਹੋਏ ਪਏ ਆ।
ਹੂੰ।
ਠੀਕ ਆ, ਕੋਈ ਨਹੀਂ ਜਰਦਾ ਅੱਜ ਕੱਲ, ਸਹੀ ਗੱਲ ਆ, ਤੇ ਕੋਈ ਸੌਖਾ ਹੁੰਦਾ ਨਾ, ਕੋਈ ਨਹੀਂ ਜਰਦਾ।
ਹੂੰ। ਇਹ ਤਾਂ ਰੀਤ ਹੀ ਬਣੀ ਹੋਈ ਹੈ।
ਹਾਂਜੀ ਹਾਂਜੀ।
ਹੂੰ। ਤੇ ਬਈ ਤੁਸੀਂ ਦੋਵੇਂ ਕਿਵੇਂ ਮਿਲੇ ਸੀਗੇ?
ਅਸੀਂ ਮਿਲੇ ਜੀ, ਇਹਨਾਂ ਦੇ ਘਰੇ ਕੋਈ ਰੌਲਾ ਸੀਗਾ ਤੇ ਹੁਣ ਬੰਦਾ ਲੰਘਦਾ ਟੱਪਦਾ ਰੌਲਾ ਵੇਖ ਕੇ ਜਾਈ ਪੈਂਦਾ, ਘਰੇ ਘਰੇ ਇਹਨਾਂ ਦੇ ਲੜਾਈ ਹੋਈ ਜਾਂਦੀ ਸੀਗੀ ਤੇ ਆਪਾਂ ਬਈ ਮਤਲਬ ਹਟਾ ਤੇ ਲੜਾਈ ਬਈ ਆਪਾਂ ਸੰਭਾਲਤੀ ਬਈ ਮੈਂ।
ਹੂੰ। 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 ਹੂੰ।
ਤੇ ਉਦੋਂ ਬਾਅਦ ਇਹਦੇ ਮਾਂ ਪਿਓ ਨੂੰ ਚੰਗਾ ਲੱਗਣ ਲੱਗ ਗਿਆ ਬਈ।
ਹੂੰ।
ਉਹ ਕੋਈ ਵੀ ਗੱਲ ਹੋਇਆ ਕਰੇ ਫੋਨ ਲਾ ਦਿਆ ਕਰਨ, ਕੋਈ ਵੀ ਗੱਲ ਹੋਇਆ ਕਰੇ ਫੋਨ ਲਾ ਦਿਆ ਕਰਨ।
ਹੂੰ।
ਬਸ ਉਹਨਾਂ ਨੇ ਵੇਖਿਆ ਵੀ ਮੁੰਡਾ ਠੀਕ ਆ, ਠੀਕ ਆ, ਨਸ਼ੇ ਪੱਤੇ ਵੀ ਨਹੀਂ ਕਰਦਾ, ਜ਼ਰੂਰੀ ਇਹ ਗੱਲਾਂ ਹੁੰਦੀਆਂ।
ਹੂੰ।
ਠੀਕ ਆ, ਉਦੋਂ ਆਪਾਂ ਜਰਦੇ ਤੱਕ ਵੀ ਨਹੀਂ ਲਾਉਂਦੇ, ਚੱਲ ਅੱਜ ਤਾਂ ਜਰਦਾ ਲਾਉਣੇ ਆ।
ਹੂੰ।
ਤੇ ਸੈਟਿੰਗ ਹੋ ਗਈ ਆਪਣੀ ਵੀ ਵਿਆਹ ਦੀ।
ਹੂੰ। ਭੈਣ ਜੀ, ਤੁਹਾਨੂੰ ਵੀ ਉੱਥੇ ਪਸੰਦ ਆ ਗਏ ਸੀਗੇ, ਘਰੇ ਆਈ?
ਹਾਂਜੀ ਵੀਰ ਜੀ, ਬਾਕੀ ਮੇਰੀ ਮੰਮੀ ਹੋਰਾਂ ਨੂੰ ਜ਼ਿਆਦਾ ਪਸੰਦ ਸੀ, ਕਿਉਂਕਿ ਇਹ ਵੀ ਮੇਰੀ ਮੰਮੀ ਤਾਂ ਵਾਧੂ ਮੋਹ ਤੇ ਕਰਦੇ ਸੀ, ਵੀ ਆਏ ਨੀ ਵੀ ਉੱਪਰਿਆਂ ਵਾਂਗੂ ਨੀ, ਆਪਦੀ ਮਾਂ ਪਿਓ ਵਾਂਗੂ ਰਹਿੰਦੇ ਸੀ ਉਹਨਾਂ ਦੇ ਵਿੱਚ
ਇੱਕ ਗੱਲ ਹੀ ਸੀਗੀ।
ਹੂੰ।
ਐਵੇਂ ਆਖ ਕੇ।
ਇਹ ਅਚਾਨਕ ਬਸ ਲੜਾਈ ਹਟਾਉਣ ਕਹਿੰਦੀ ਇੰਨੀ ਜਲਦੀ?
ਹਾਂ, ਜਾਣ ਪਛਾਣ ਬਣੀ ਗੱਲ ਲੜਾਈ ਤੇ ਹੀ ਆ।
ਹਾਂਜੀ। ਉਹਦੇ ਬਾਕੀ ਮੇਰਾ ਭਰਾ ਸੀ ਨਾ ਵੀ ਕੰਮ ਕਰਦਾ ਸੀ, ਇਹ ਨਾ ਕੰਮ ਕੁੰਮ ਕਰਦੇ ਰਹਿੰਦੇ ਸੀ, ਉਹਦੀ ਯਾਰੀ ਦੋਸਤੀ ਚੰਗੀ ਸੀ ਇਹਨਾਂ ਨਾਲ, ਫਿਰ ਉਹਦਾ ਕਰਕੇ ਵੀ ਆ ਵੀ ਜਾਂਦੇ ਸੀ।
ਇਹ ਤਾਂ 13-14 ਸਾਲਾਂ ਦੀ ਸੀਗੀ ਤੇ ਤਾਂ ਕਹਿੰਦੇ ਹੋਣਾ ਹੀ ਨਹੀਂਗਾ ਵਿਆਹ।
ਹੂੰ।
ਮੈਨੂੰ ਪਤਾ ਮੇਰੇ ਦਿਮਾਗ ਤੇ ਕੀ ਗੱਲਾਂ ਘੁੱਕਦੀਆਂ ਸੀ ਉਦੋਂ ਬਈ ਇਹ ਵਿਆਹ ਨਾ ਹੋਇਆ, ਐ ਨਾ ਹੋਇਆ, ਇਹ ਨਾ, ਇਹਨੂੰ ਰੱਖ ਯਾਰ।
ਹੂੰ।
ਇਹ ਬੱਚਾ ਦਾ
ਉਹਨੂੰ
ਸਵਿਚ ਆਫ ਕਰ ਦੇ ਯਾਰ,
ਉਹਦਾ ਇੱਕ ਵਾਰੀ ਹੁਣ
ਦੂਜਾ ਤੇ ਵੀ ਰੰਗ ਬੰਦ ਕਰ ਲਾ।
ਸਾਇਲੈਂਟ ਕਰ ਲੈ।
ਇਹ ਤੇ ਲਾਉਣਗੇ ਹੁਣ ਚੱਕ। ਹਾਂਜੀ
ਚਲਿਏ। ਬਈ ਜਿਵੇਂ ਤੁਸੀਂ ਕਹਿੰਦੇ ਹੋ ਵੀ ਇਹ 14-15 ਸਾਲ ਦੀ ਸੀ, ਮੈਨੂੰ ਕਹਿੰਦੇ ਵੀ ਮੇਰੇ ਦਿਮਾਗ ਤੇ ਬੋਝ ਪੈ ਗਿਆ ਵੀ ਵਿਆਹ ਨਹੀਂ ਹੋਣਾ, ਤੇ ਫਿਰ ਬਈ ਇਹਦਾ ਮਤਲਬ ਤੁਹਾਨੂੰ ਕਿਤੇ ਨਾ ਕਿਤੇ ਇਹਨਾਂ ਨਾਲ ਪਿਆਰ ਸੀਗਾ ਹੈ?
ਹਾਂਜੀ ਹਾਂਜੀ ਹਾਂਜੀ। ਪਿਆਰ ਸੀਗਾ ਜੀ ਆਪਾਂ ਨੂੰ ਪੂਰਾ, ਇੱਕ ਕਰਦੇ ਰਹੇ ਆ, ਇਹਦੀ ਗੱਲ ਮੰਨਦੇ ਰਹੇ ਆ ਫੁੱਲ।
ਹੂੰ। ਹੂੰ।
ਠੀਕ ਆ, ਮਾਪਿਆਂ ਦੀ ਵੀ ਮੰਨਦੇ, ਇਹਦੀ ਵੀ ਮੰਨਦੇ ਰਹੇ ਆ।
ਇਹਨਾਂ ਦੇ ਮਾਪਿਆਂ ਦੇ ਵੀ ਮੰਨਦੇ ਰਹੇ, ਇਹਨਾਂ ਦੇ ਵੀ ਮੰਨਦੇ ਰਹੇ ਹੈਂ?
ਉਸ ਦੇ ਨਾਲ ਭਾਂਡੇ ਭੁੰਡੇ ਵੀ ਧੋਵੇ ਦੇ ਸੀ ਤੇ ਹੁਣ ਮਾੜਾ ਲੱਗਦਾ ਗਾ।
ਅੱਛਾ। ਹੂੰ।
ਨਹੀਂ, ਚਲੋ ਘਰ ਵਾਲੀ ਦੀ ਮਦਦ ਕਰਾਉਣਾ ਤਾਂ ਮਾੜੀ।
ਨਹੀਂ ਨਹੀਂ, ਵਿਚਾਰੀ ਐਵੇਂ ਆਖ ਕੇ ਕਿੱਦੇ ਆਈ ਆ, ਕਰਮ ਵਾਲੀ ਆਈ ਆ, ਠੀਕ ਹੈ ਨਾ।
ਹੂੰ
ਬਹੁਤ ਵਧੀਆ ਆਪਣਾ ਸੈਟਿੰਗ ਹੁੰਦੀ ਜਾਂਦੀ ਆ ਬਈ, ਐ ਨਹੀਂ ਪਤਾ ਹੁੰਦਾ ਕਿ ਕਿਹਦੇ ਕਰਮਾਂ ਨੂੰ ਕੀ ਰੱਬ ਨੇ ਦੇਣਾ, ਠੀਕ ਹੈ ਨਾ।
ਹੂੰ ਹੂੰ
ਉਹ ਗੱਲ ਸਮਝੇ।
ਹੂੰ। ਤੇ ਭੈਣੇ, ਫਿਰ ਤੁਹਾਨੂੰ ਵੀ ਪਿਆਰ ਸੀਗਾ ਇਹਨਾਂ ਨਾਲ ਕਿ ਇੱਕ ਤਰਫਾ ਹੀ ਸੀ ਇਹਨਾਂ ਦਾ?
ਨਹੀਂ ਵੀਰ ਜੀ, ਨਹੀਂ ਸੀ, ਪਰ ਐਵੇਂ ਆਖ ਕੇ ਵੀ ਇਹ ਨਾ ਹੋਰ ਵੀ ਬੰਦਿਆਂ ਵਾਂਗੂ ਨਹੀਂ ਸੀ ਵੀ ਜਿਵੇਂ ਆ ਜਾਂਦੇ ਵੀ ਆਪਾਂ ਬੁੜੀਆਂ ਨਾਲ ਭਕਾਈ ਕਰਨ ਲੱਗ ਜਾਂਦੇ, ਇਹਨਾਂ ਦਾ ਮਾਹੌਲ ਉਵੇਂ ਨਹੀਂ ਸੀਗਾ।
ਹੂੰ
ਵੀ ਇਹ ਜਦੋਂ ਆਉਂਦੇ ਸੀ ਮੇਰੀ ਮੰਮੀ ਹੋਰਾਂ ਕੋਲ ਚਾਹੇ ਮੇਰੇ ਭਰਾ ਕੋਲ ਬੈਠਦੇ ਸੀ, ਆਏ ਨਹੀਂ ਵੀ ਬੁੜੀਆਂ ਦੇ ਵਿੱਚ ਵੀ ਆਪਾਂ ਵੀ ਕਈਆਂ ਦੀ ਆਦਤ ਹੁੰਦੀ ਬੁੜੀਆਂ ਵਿੱਚ ਵੱਜਣ ਦੀ, ਪਰ ਆਏ ਨਹੀਂ ਸੀ ਇਹਨਾਂ ਦਾ
ਹੂੰ
ਆਏ ਤਾਂ ਕੰਮ ਆਪਣੇ ਸਾਰੇ ਪਿੰਡ ਨੂੰ ਪਤਾ ਐ ਤਾਂ
ਮਾਹੌਲ ਐਵੇਂ ਆਖ ਕੇ ਵੀ ਇਸ
ਹੂੰ।
ਹੈ ਹੀ ਨਹੀਂ।
ਪੱਖੋਂ ਇਹ ਬਹੁਤ ਵਧੀਆ ਰਹੇ ਆਪਾਂ ਐਵੇਂ ਆਖ ਕੇ।
ਉਹ ਤੁਹਾਨੂੰ ਲੱਗਿਆ ਵੀ ਇੱਜ਼ਤ ਤੇ ਵੀ ਸਹੀ ਹੈ, ਵੀ ਚਲੋ ਰਿਸ਼ਤਾ ਹੁੰਦਾ ਹੈ, ਕਿਸੇ ਨਾ ਕਿਸੇ ਨਾਲ ਜੁੜ ਜਾਂਦਾ, ਪਰ ਵੀ ਉਹ ਉਸ ਤਰੀਕੇ ਨਾਲ ਤੁਹਾਨੂੰ ਸਹੀ ਲੱਗਿਆ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੁਹਾਨੂੰ ਕੀ ਖਾਸ ਗੱਲ ਕੀ ਲੱਗੀ ਇਹਨਾਂ 'ਚ?
ਖਾਸ ਗੱਲ ਇਹ ਕਿਉਂਕਿ ਵੀ ਇਹ ਆਏ ਹੈ ਨੀ ਜਿਵੇਂ ਲੋਕਾਂ ਵਾਂਗੂ ਵੀ ਜਿਵੇਂ ਵੀ ਬਾਹਲਾ ਆਪਾਂ ਉਹ ਕਰਦੇ ਰਹਿੰਦੇ, ਆਏ ਨੀ ਹੈਗਾ, ਦਿਲ ਇਹਨਾਂ ਦਾ ਸਾਫ਼ ਆ, ਉਹ ਤਾਂ ਮੂੰਹ ਤੇ ਭਾਵੇਂ ਲੱਖ ਵਾਰ ਬੋਲਣ, ਪਰ ਮੇਰੇ ਲਈ ਹਮੇਸ਼ਾ ਸਹੀ ਰਹੇ ਆ ਇਹ, ਐਵੇਂ ਆਖ ਕੇ।
ਹੂੰ ਹੂੰ। ਤੇ ਬਈ ਤੁਹਾਨੂੰ ਕੀ ਖਾਸ ਲੱਗਿਆ ਇਹਨਾਂ 'ਚ?
ਇਹਨਾਂ ਦੇ ਖਾਸ ਬਾਤ ਐਂ ਆ ਬਸ, ਕੁੜੀ ਚੰਗੀ ਆ, ਇੱਜ਼ਤ ਮੰਨੋਂ ਸਹੀ ਆ ਤੇ ਕੰਮ ਕਾਰ ਨੂੰ ਸਹੀ ਆ, ਹਰ ਇੱਕ ਗੱਲ ਮੰਨਦੀ ਆ, ਬਸ ਆਹ ਗੱਲਾਂ ਸਹੀ ਆ ਇਹਦੀਆਂ।
ਹੂੰ ਹੂੰ ਹੂੰ
ਨਹੀਂ ਅੱਜ ਕੱਲ ਤੈਨੂੰ ਪਤਾ ਮੇਰੇ ਵਿਆਹ ਨੂੰ 14 ਸਾਲ ਹੋ ਗਏ, ਅੱਜ ਕੱਲ ਸਾਲ ਨਹੀਂ ਕਰਦੀਆਂ, ਨਹੀਂ ਕਰਦੀਆਂ ਨਾ।
ਹੂੰ ਹੂੰ। ਸਹੀ ਹੈ।
ਜੇ ਮੈਂ ਚੰਗਾ ਜਾਂ ਕੋ ਲਿਆ ਕੇ ਦਿੰਨਾ ਕਰੇ ਫੇਰ ਹੀ ਆ, ਨਹੀਂ ਇਹਨੇ ਮੈਥੋਂ ਕੀ ਕਰਾਉਣਾ, ਛੱਡ ਕੇ ਵੀ ਉੱਡ ਸਕਦੀ ਆ।
ਹੂੰ।
ਤੇ ਆਹ ਬਸ ਆਈਂ ਆ ਜੀ।
ਮਤਲਬ ਸਬਰ ਵਾਲੇ ਆ ਭੈਣ ਜੀ।
ਹਾਂ, ਸਬਰ ਵਾਲੇ ਆ ਜੀ। ਜੇ ਮੈਂ ਭੁੱਖਾ ਬੈਠਾ, ਇਹ ਵੀ ਵਿਚਾਰੀ ਆਏ ਨੀਗਾ ਬਈ ਅਭੀ ਲਿਆ ਚੀਜ਼ ਬਈ ਹੈ ਨੀ ਗੀ, ਇਹਨੂੰ ਉਹ ਕੱਟ ਲਾਂਦੇ ਆ ਬਈ ਭੁੱਖ ਤੇ ਬਈ ਕੱਟ ਲਾਂਦੇ ਆ।
ਹੂੰ ਹੂੰ। ਤੇ ਭੈਣੇ, ਜਿਵੇਂ ਜ਼ਿਆਦਾਤਰ ਕੁੜੀਆਂ ਕਰਦੀਆਂ ਵੀ ਜੇ ਘਰ ਵਾਲਾ ਜੇ ਕੋਈ ਉਹਦੀ ਗੱਲ ਨਾ ਮੰਨੇ ਜਾਂ ਪੈਸੇ ਵੀ ਜਿਵੇਂ ਮੈਨੂੰ ਲਿਪਸਟਿਕ ਨਹੀਂ ਲਿਆ ਕੇ ਦਿੱਤੀ, ਮੈਨੂੰ ਉਹ ਨਹੀਂ ਕੀਤਾ, ਤੇ ਉਹ ਲੜਾਈ ਪਾ ਲੈਂਦੀਆਂ, ਤੁਸੀਂ ਫਿਰ ਪਾਉਂਦੇ?
ਹਾਂਜੀ। ਨਹੀਂ ਜੀ, ਕਿਉਂਕਿ ਇਹ ਕੰਮ ਕਰਦੇ ਆ, ਪੈਸੇ ਇਹਨਾਂ ਨੇ 1 ਰੁਪਈਆ ਨਾਲ ਜੇਬ 'ਚ ਰੱਖਦੇ ਆ ਤੀਕਰ, ਸਾਡੇ 15-14 ਸਾਲ ਹੋ ਗਏ ਵਿਆਹ ਹੋਏ ਨੂੰ, ਇਹਦੇ ਰੁਪਈਆ ਵੀ ਲੈਣਾ ਉਹ ਵੀ ਇਹਨਾਂ ਨੇ ਮੈਨੂੰ ਫੜਾ ਦੇਣਾ, ਆਏ ਨੀ ਇਹਨਾਂ ਨੇ ਕਦੇ ਨੀ ਨਾ ਕੋਈ ਵੀ ਚੀਜ਼ ਤੋਂ ਜਵਾਬ ਨਹੀਂ ਦਿੰਦੇ ਵੀ ਕਹਿੰਦੇ ਘਰੇ
ਹੂੰ
ਮੈਂ ਆਪਦੀ ਜੇਬ ਖਾਲੀ ਰੱਖਦਾ ਸਗੋਂ
ਕੋਈ ਚੀਜ਼ ਨਹੀਂ।
ਹੂੰ
ਤੇ ਪਰ ਘਰੇ ਨੀਗਾ, ਘਰੇ ਆਪਾਂ ਲਿਆ ਕੇ ਫੜਾ ਦੇ ਆ ਭਾਈ ਬਈ ਆਹ ਇੰਨੇ ਕਮਾਏ ਆ, ਮੈਂ ਆਹ ਲੈ ਲਓ।
ਹੂੰ
ਕਿਹੜੇ ਮੰਨ ਲਾ ਆਪਾਂ ਲੈਣੇ ਆ, ਕੋਈ ਵੀ ਚੀਜ਼ ਨੂੰ ਲੋੜ ਆ, ਮੈਂ ਮੰਗ ਕੇ ਲੈ ਲੈਣਾ ਵੀ ਇੰਨੇ ਪੈਸੇ ਦੇ ਦਿਓ, ਆਪਾਂ ਬਾਹਰ ਨਹੀਂ ਖਰਾਬ ਕਰਕੇ ਆਉਂਦੇ।
ਹੂੰ। ਘਰ ਐ ਬਣਦਾ ਵੀ ਘਰ ਹੀ ਹੈ।
ਹਾਂਜੀ
ਹਾਂਜੀ ਹਾਂਜੀ। ਹੁਣ ਦਿਹਾੜੀ ਕਰਦਾ ਮੈਂ, ਠੀਕ ਹੈ। ਲੋਕਾਂ ਨੂੰ ਤਾਂ ਐ ਹੋ ਜਾਂਦਾ ਵੀ ਫੇਸਬੁੱਕ ਤੋਂ ਪੈਸੇ ਕਮਾਈ ਜਾਂਦਾ ਇਹ, ਟੈਸਟ ਤੋਂ ਕਮਾਈ ਜਾਂਦਾ।
ਹੂੰ
ਤੁਸੀਂ ਵੇਖ ਹੀ ਲਿਆ ਕਿੰਨੇ ਕਮਾਈ ਜਾਂਦਾ ਮੈਂ। ਮੈਂ ਆਪਦੀ ਦਿਹਾੜੀ ਕਰਕੇ ਖਾਂਦਾ ਮੈਂ।
ਹੂੰ
ਤੇ ਚੱਲ ਜੇ ਕਿਸੇ ਗਰੀਬ ਦੀ ਦਿਹਾੜੀ ਛੁੱਟ ਵੀ ਜਾਊਗੀ, ਕਿੱਡੀ ਕੁ ਬਾਈ ਗੱਲ ਆ।
ਹੂੰ।
ਜੇ ਆਪਾਂ ਸਪੋਰਟ ਕਰਨ ਬਈ ਪੈਰ ਖਿੱਚਦੇ ਆ ਤੇ ਇਹਦੇ ਬਈ ਖਿੱਚਣੇ ਨਹੀਂ ਚਾਹੀਦੇ।
ਨਹੀਂ, ਕਿਸੇ ਦੀ ਜ਼ਿੰਦਗੀ ਸੁਧਰੇ, ਆਪਾਂ ਨੂੰ ਤਾਂ ਜ਼ੋਰ ਲਾਉਣਾ ਚਾਹੀਦਾ ਵੀ ਕਿਸੇ ਦੀ ਜ਼ਿੰਦਗੀ ਸੁਧਰੇ, ਤੇ ਆਪਾਂ ਜੇ ਆਪਣੇ ਕਰਕੇ ਕੋਈ ਹੋਰ ਵੀ ਇੱਕ ਪੌੜੀ ਤਾਂ ਚੜ ਜਾਏ ਤਾਂ ਚੜਾਉਣਾ ਚਾਹੀਦਾ।
ਹਾਂ, ਚੱਲ ਇੱਥੇ ਤਾਂ ਲੋਕ ਦਿਲ ਮੱਚਿਆਂ ਦੇ ਗਲਤ ਕਮੈਂਟ ਉਹਦੀ ਕਰਦੇ ਆ।
ਹੂੰ
ਦਿਲ ਮੱਚਦਾ ਤਾਂ ਫੇਰ ਹੀ ਗਲਤ ਕਮੈਂਟ ਕਰਦੇ ਆ, ਕੋਈ ਇਹ ਸ਼ੁਕਰ ਮੇਲਾ ਥੋੜੀ ਕਰਦੇ ਆ, ਅੰਦਰੋਂ ਉੱਬਲ ਜਾਂਦੇ ਆ ਬਈ ਇਹ ਚੱਕਰ ਕੀ ਪੈ ਗਿਆ ਭੈਣ ਚੋਦ।
ਹੂੰ। ਗਲਤ ਕਮੈਂਟ ਕਰਕੇ ਸਮਾਂ ਤੁਹਾਡੇ ਰੀਚ ਨੂੰ ਵੀ ਨੁਕਸਾਨ ਪਹੁੰਚਾਉਂਦਾ।
ਹਾਂਜੀ।
ਹਾਂ, ਪਹੁੰਚਾ ਦਿੰਦੇ ਆ ਜੀ।
ਹੂੰ।
ਤੇ ਭੈਣੇ, ਤੁਸੀਂ ਕਿਵੇਂ ਸੋਚਿਆ ਬਈ ਵੀ ਅਸੀਂ ਹੁਣ ਵੀ ਵੀਡੀਓ ਵੀ ਬਣਾਇਆ ਕਰਾਂਗੇ?
ਉਹ ਤੇ ਵੀ ਇਹਨਾਂ ਨੇ ਪਹਿਲਾਂ ਪਹਿਲਾਂ ਇੱਕ Song ਤੇ ਵੀਡੀਓ ਬਣਾਈ ਸੀਗੀ, ਸਿੰਗਰ ਵੀ ਬਾਈ ਦੇ Song ਤੇ, ਉਹਨਾਂ ਦੇ Song ਤੇ ਬਣਾਈ
ਹੂੰ
ਸਿੰਗੇ ਦਾ ਗਾਣਾ ਸੀ ਕਲਿੱਪ,
ਸੀ।
ਹੂੰ
ਜੱਟ ਦੀ ਕਲਿੱਪ ਹੈਗਾ ਨਾ ਗਾਣਾ, ਉਸ ਤੇ ਬਣਾਈ ਸੀਗੀ ਪਹਿਲਾਂ ਰੀਲ, ਤੇ ਉਹ ਚੜ ਗਈ ਜੀ।
ਹੂੰ ਹੂੰ
ਉਦੋਂ ਪਹਿਲਾਂ ਪਾਕਿਸਤਾਨ ਵਾਲੀ ਚੜੀ ਸੀਗੀ। ਪਾਕਿਸਤਾਨ ਵਾਲੇ ਵੀ ਆਪਣੇ ਪੰਜਾਬ ਨੂੰ ਗਲਤ ਬੋਲਦੇ ਸੀ, ਮੈਂ ਉਹਨਾਂ ਨੂੰ ਰਿਪਲਾਈ ਪਾਤਾ ਸੀਗਾ ਬਈ ਤੇ ਸਾਡੇ ਵੀ ਕਿੰਨੇ ਤੁਹਾਡੇ ਪਾਕਿਸਤਾਨ ਚ ਇੰਨੇ ਦਾ ਸਾਡੇ ਮੈਂ ਕਿਹਾ ਵਿਹੜੇ ਪਿਆ ਬੱਚੇ ਹੀ ਫਿਰਦੇ ਹੁੰਦੇ ਆ ਬਈ, ਜਵਾਕ ਹੀ ਫਿਰਦੇ ਹੁੰਦੇ ਵੱਡੀ ਪੁਲਿਸ ਜਿੰਨੇ ਦਾ।
ਹੂੰ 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 ਹੂੰ
ਤੇ ਵਾ ਉਹ ਚੜ ਗਈ ਵੀਡੀਓ ਜੀ ਬਾਹਰੋਂ, ਮੈਨੂੰ ਇੰਨੀ ਕੁ ਸਪੋਰਟ, ਗੱਲਾਂ ਹੀ ਛੱਡਦੇ, ਇੰਨੇ ਫੋਨ ਆਉਣ, ਕੋਈ ਕਹੇ ਮੈਂ ਤੇਰਾ 3 ਦਿਨਾਂ ਦਾ ਫੋਨ ਲਾਈ ਜਾਂਦਾ, ਬੀਜੀ ਆਈ ਜਾਂਦਾ, ਕੋਈ ਕਹੇ ਕਿਵੇਂ।
ਹੂੰ
ਮੈਂ ਕਿਹਾ ਉਹ ਹੋਇਆ ਜੀ ਸੈਟਿੰਗ, ਨਹੀਂ ਤਾਂ ਫੋਨ ਬਹੁਤ ਆਉਂਦੇ ਸੀਗੇ।
ਹੂੰ। ਉਦੋਂ ਬਾਅਦ ਚ ਫਿਰ ਰੀਲਾਂ ਬਣਾਉਣ ਲੱਗ, ਫਿਰ ਇਹਨਾਂ ਨੂੰ ਕਿਵੇਂ ਮਨਾਇਆ?
ਹਾਂ, ਫੇਰ ਰੀਲਾਂ ਬਣਾਉਣ ਲੱਗ ਗਏ ਜੀ। ਇਹਨੇ ਇਹ ਤਾਂ ਜੀ ਨਾਲ ਹੀ ਮੈਂ ਤਾਂ ਊਂ ਹੀ ਪਾਈ ਸੀਗੀ।
ਹੂੰ
ਮੈਂ ਇਹਨੂੰ ਬਾਅਦ ਚ ਕਹਿਤਾ, ਮੈਂ ਕਿਹਾ ਵੀਡੀਓ ਚੜਨ ਲੱਗ ਗਿਆ, ਤੂੰ ਨਾਲ ਪਾ ਦਿਆ ਕਰ, ਕੁਛ ਨਹੀਂ ਹੁੰਦਾ, ਆਪਾਂ ਕਿਹੜਾ ਕੋਈ ਗਲਤ ਉਹ ਕਰਦੇ ਆ ਜੀ।
ਹੂੰ
ਵੀ ਤੇ ਅੱਜ ਕੱਲ੍ਹ ਵਿਅਕਤੀ ਬਣਾਈ ਜਾਂਦਾ, ਵੱਡੇ ਵੱਡੇ ਬਣਾਈ ਜਾਂਦੇ ਆ, ਆਪਾਂ ਨੂੰ ਕੀ ਚੱਕਰ ਆ।
ਹੂੰ
ਤੇ ਜੇ ਗਲਤ ਕਰਦੇ ਹੋਗੇ ਫੇਰ ਆਪਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ ਬਾਈ, ਆਪਾਂ ਆਹ ਕੀ ਕਰੀ ਜਾਂਦੇ ਆ, ਇਹ ਗਲਤ ਕੰਮ ਹੀ ਨਹੀਂ ਕਰਦੇ।
ਹੂੰ। ਭੈਣੇ, ਫਿਰ ਤੁਸੀਂ ਵੀ ਖੁਸ਼ ਸੀਗੇ ਬਣਾਉਣ ਚ ਕਿ ਤੁਹਾਨੂੰ ਸੰਗ ਸੁੰਗ ਲੱਗਦੀ?
ਹਾਂਜੀ, ਨਹੀਂ ਵੀ ਕੇਰਾਂ ਕੇਰਾਂ ਤਾਂ ਲੱਗੀ ਸੀ, ਮੈਨੂੰ ਐ ਸੀ ਵੀ ਲੋਕ ਕੀ ਕਹਿਣਗੇ, ਵੀ ਜਾਂ ਭੈਣ ਭਰਾ ਵੀ ਆਪਦਾ ਕੀ ਕਹੂਗਾ।
ਇਹ ਦਾ ਕਰ।
ਹੂੰ
ਇਹ ਕਹਿੰਦੇ ਵੀ ਕੁਛ ਨੀ ਲੋਕਾਂ ਦਾ ਕਹੀ ਜਾਣਾ, ਚੰਗੇ ਕੰਮ ਕਰਕੇ ਦਿਹਾੜੀ ਕਰਦਾ ਤਾਂ ਵੀ ਕਹਿੰਦੇ ਲੈ ਫਲਾਣਾ ਦਿਹਾੜੀ ਕਰਦਾ ਗਾ।
ਹੂੰ
ਵੀ ਇਹ ਕਿਹੜਾ ਵੀ ਆਪਾਂ ਵੀ ਕੋਈ ਚੋਰੀ ਠੱਗੀ ਕਰਨੀ ਆ, ਚਾਹੇ ਵੀ ਆਪਾਂ ਮਾੜੀਆਂ ਵੀਡੀਓ ਪਾਉਣੇ ਆ, ਵੀ ਐਵੇਂ ਆਖੀਏ ਤੇ ਹਾਸੀ ਖੇਡਾਂ ਪਾਈ ਜਾਈਦੀਆਂ ਹੈਗੀਆਂ।
ਹੂੰ। ਤੇ ਜਦੋਂ ਆਪਾਂ ਮਸ਼ਹੂਰ, ਪਹਿਲਾਂ ਜਦੋਂ ਆਪਣੀ ਜੇ ਇੱਕ ਅੱਧੀ ਰੀਲ ਚੱਲੇ ਤਾਂ ਕੋਈ ਵੇਖਦਾ ਨਹੀਂ,
ਹਾਂਜੀ
ਹਾਂਜੀ,
ਫਿਰ ਜਦੋਂ ਮਸ਼ਹੂਰ ਹੋ ਜਾਂਦੇ ਆ ਫਿਰ ਬਹੁਤ ਹੁੰਦਾ ਵੀ
ਬਹੁਤ ਫੇਰ ਵੀ।
ਹਾਂਜੀ ਹਾਂਜੀ
ਫਿਰ ਤੁਹਾਨੂੰ ਵੀ ਕਹਿੰਦੇ ਹੋਣੇ, ਤੁਹਾਡੇ ਮਾਪਿਆਂ ਨੂੰ ਵੀ ਕਹਿੰਦੇ ਹੋਣੇ ਵੀ ਆਹ ਕਿੱਧਰ ਕੰਮ ਤੇ ਲਾਤੇ, ਤੈਨੂੰ ਵੀ
ਹਾਂਜੀ,
ਹਾਂ, ਸਹੀ ਗੱਲ ਹੈ ਜੀ।
ਕਹਿੰਦੇ ਹੋਣੇ ਬਈ ਵੀ ਚਲੋ ਆਪ ਤਾਂ ਕਰਦਾ ਗਲਤ ਕੰਮ, ਕੋਈ ਕੁੜੀ ਨੂੰ ਤਾਂ
ਇਹ ਤਾਂ ਹੈ।
ਹਾਂ, ਕੋਈ ਬਈ ਨਾਲ ਘਰਾਂ ਵਾਲੀ ਨੂੰ ਨਾ ਲਾਇਆ ਕਰ।
ਨਾ। ਹੂੰ
ਮੈਂ ਕਿਹਾ ਯਾਰ ਆਪਾਂ ਕਿਹੜਾ ਗਲਤ ਕੰਮ ਕਰਦੇ ਆ ਕੋਈ, ਜੇ ਕਰਦੇ ਹੋਗੇ ਫੇਰ ਤਾਂ ਆਪਾਂ ਨੂੰ ਚੱਕਰ ਹੋਵੇ।
ਹੂੰ
ਠੀਕ ਆ, ਮੈਂ ਕਿਹਾ ਕੋਈ ਨੀ, ਆਪਦੇ ਘਰਾਂ ਵਾਲੀ ਆ, ਮੇਰੇ ਕਿਹੜਾ ਬਗਾਨੀ ਆ ਬਈ ਮੈਂ ਕਸੇ ਨਾ ਪਾਉਣਾ ਵੀਡੀਓ।
ਹੂੰ
ਠੀਕ ਆ, ਆਪਾਂ ਹਟੇ ਹੀ ਨਹੀਂ ਗਈ, ਹੁਣ ਤਰੱਕੀ ਹੋ ਗਈ ਵਧੀਆ, ਸੱਚੇ ਪਾਤਸ਼ਾਹ ਇੰਨੇ ਕੁ ਲਿੰਕ ਜੋੜ ਤੇ ਮੈਂ ਕਦੇ ਸੋਚਿਆ ਹੀ ਨਹੀਂ ਸੀਗਾ।
ਹੂੰ ਹੂੰ
ਤੇ ਤੁਹਾਡੇ ਸਾਹਮਣੇ ਦਿਹਾੜੀ ਕਰਕੇ ਖਾਂਦੇ ਆ ਤੇ ਫੇਰ ਵੀ ਗਲਤ ਬੋਲਦੇ ਆ ਲੋਕ, ਐਡੇ ਗੰਦੇ ਲੋਕ ਆ ਯਾਰ।
ਹੂੰ। ਬਈ ਜਦੋਂ ਤੁਸੀਂ ਐਡੀ ਅਮੀਰੀ ਵੀ ਵੇਖੀ, ਕੋਠੀਆਂ ਦੇ ਮਾਲਕ ਰਹੇ ਹੋ, ਤੇ ਹੁਣ ਅੱਜ ਦਿਹਾੜੀ ਕਰਨਾ ਕਿੰਨਾ ਕੁ ਔਖਾ ਲੱਗਦਾ?
ਹਾਂਜੀ ਹਾਂਜੀ, ਕੋਠੀਆਂ। ਮੈਨੂੰ ਪਹਿਲਾਂ ਤਾਂ ਲੱਗਦਾ ਸੀਗਾ ਜੀ, ਕਦੇ 10ਵੀਂ ਚੋਂ ਪੜ੍ਹ ਕੇ ਵੀ ਲੱਗਿਆ ਲੱਗਿਆ ਸੀ, ਮੈਂ ਕਿਹਾ ਜਾ ਭੈਣ ਚੋ ਮੇਰੇ ਹਾਲਾਤ।
ਹੂੰ ਹੂੰ
ਪਰ ਹੁਣ ਕੋਈ ਔਖਾ ਨਹੀਂ ਆਪਾਂ ਨੂੰ ਦਿਹਾੜੀ ਦੂੜੀ ਦਾ ਵੀ ਕੰਮ, ਦਿਹਾੜੀ ਫੁੱਲ ਮਿਲੀ ਜਾਵੇ।
ਹੂੰ
ਠੀਕ ਆ, ਕੰਮ ਕਰਨਾ ਆਪਾਂ, ਨਾਲੇ ਸਰੀਰ ਵਧੀਆ ਰਹਿੰਦਾ, ਕਿਤੇ ਤਾਂ ਚੜ ਗਏ, ਕਿਤੇ ਥੱਲੇ ਕਿਤੇ।
ਹੂੰ। ਮਹਿਸੂਸ ਹੁੰਦਾ ਹੁੰਦਾ ਸੀਗਾ ਵੀ ਮੈਂ ਹੂੰ
ਮਹਿਸੂਸ ਕੋਠੀ ਦਾ ਹੁੰਦਾ ਜੀ, ਕੋਠੀ ਦਾ ਤਾਂ ਇੰਨਾ ਕੁ ਮਹਿਸੂਸ ਹੁੰਦਾ ਨਾ, ਆਪਣਾ ਆਂਢ ਗੁਆਂਢ ਨੂੰ ਕਿਹਨੂੰ ਮਰਜ਼ੀ ਪੁੱਛ ਲਓ, ਕੋਠੀ ਮਹਿਸੂਸ ਹੁੰਦਾ ਜੀ ਕਿੱਡੀ ਕੋਠੀ ਬਈ ਭੈਣ।
ਹੂੰ
ਹੁਣ ਤੁਹਾਨੂੰ ਲੰਘਾ ਦਿੰਦਾ ਮੈਂ ਉੱਥੋਂ ਦੀ ਕੋਠੀ, ਤੇ ਆਹ ਕੋਠੀ ਸੀ ਤੁਹਾਡੀ ਪੂਰੀ ਤਗੜੀ, ਪਿੰਡ 'ਚ ਸਭ ਤੋਂ ਪਹਿਲੇ ਨੰਬਰ ਤੇ ਕੋਠੀ ਆਪਾਂ ਪਾਈ ਸੀਗੀ।
ਹੂੰ ਹੂੰ ਹੂੰ
ਤੇ ਦੇਖ ਲਓ ਅੱਜ ਹਾਲਾਤ ਵੇਖ ਲਓ, 10 ਸਾਲ, ਅੱਜ 10-15 ਸਾਲ ਪਹਿਲਾਂ ਹਾਲਾਤ ਵਧੀਆ ਸੀਗੇ, ਠੀਕ ਆ, ਹੁਣ ਤੁਹਾਨੂੰ ਪਤਾ ਹੀ ਹੈ ਜੀ।
ਹੂੰ।
ਤੇ ਭੈਣੇ, ਜਦੋਂ ਤੁਸੀਂ ਜਿਵੇਂ ਕਹਿੰਦੇ ਹੋ ਵੀ ਮੈਂ ਬਚਪਨ 'ਚ ਵੀ ਬਹੁਤ ਸਾਰੀਆਂ ਚੀਜ਼ਾਂ ਨੂੰ ਤਰਸਦੀ ਰਹੀ, ਤੇ ਹੁਣ ਜਦੋਂ ਬੱਚੇ ਹੁੰਦੇ ਆਪਣੇ, ਉਦੋਂ ਕੋਸ਼ਿਸ਼ ਹੁੰਦੀ ਹੈ ਵੀ ਮੈਂ ਵੀ ਇਹਨਾਂ ਨੂੰ ਨਾ ਤਰਸਣ ਦੇਵਾਂ?
ਹਾਂਜੀ। ਹਾਂਜੀ, ਕਿਉਂਕਿ ਐਂ ਮਹਿਸੂਸ ਹੁੰਦਾ ਵੀ ਚਲੋ ਵੀ ਆਪਾਂ ਨਿੱਕੇ ਹੁੰਦੇ ਆਪਾਂ ਵੀ ਆਪਣਾ ਬਚਪਨ ਵੇਖਿਆ ਵੀ ਆਪਾਂ ਹਰ ਇੱਕ ਚੀਜ਼ ਤੋਂ ਤਰਸੇ ਰਹੇ ਆ, ਤੇ ਮੈਨੂੰ ਐਂ ਹੁੰਦਾ ਵੀ ਚਲੋ ਹੁਣ ਵੀ ਰੱਬ ਕਰੇ ਮੇਰੇ ਜਵਾਕ ਨਾ ਕਦੇ ਵੀ ਤਰਸਣ, ਵੀ ਚਲੋ ਆਪਦੀ ਤਾਂ ਜਿਹੜੀ ਚੰਗੀ ਮਾੜੀ ਵੀ ਹੁਣ ਵੀ ਲੰਘ ਗਈ ਹੈਗੀ ਹਨਾ, ਵੀ ਚੱਲ ਵੀ ਰੱਬ ਐਂ ਕਰੇ ਵੀ ਬੱਚਿਆਂ ਦੀ ਹਰ ਖੁਆਇਸ਼ ਪੂਰੀ ਹੋਵੇ, ਇਹਨਾਂ ਦੀ ਚੰਗੀ ਪੜ੍ਹਾਈ ਲਿਖਾਈ ਹੋਵੇ, ਬਸ ਇਹੀ ਆ, ਕੋਈ ਇੰਨਾ ਨੀ ਗਾ ਹੈਗਾ ਆਪਾਂ ਨੂੰ ਵੀ ਚੱਲ ਆਪ ਤਾਂ ਇੱਕ ਤੋਂ ਵੀ ਅੱਧੀ ਵਾਲੇ ਤਾਂ ਵੀ ਸਰ ਜਾਂਦਾ ਅਗਲਾ, ਵੀ ਬੱਚਿਆਂ ਨਾਲ ਬਸ ਵੀ ਆਏ ਰਵੇ ਵੀ ਵਿਚਾਰਾ ਵੀ ਮੈਂ ਤਾਂ ਆਹ ਚੀਜ਼ ਤੋਂ ਤਰਸਿਆ, ਮੇਰਾ ਬਚਪਨ ਐ ਨਿਕਲਿਆ, ਵੀ ਐ ਨਿਕਲਿਆ, ਵੀ ਮੈਂ ਵੀ ਸੰਸਿਆ ਚ ਕੱਢਿਆ ਬਚਪਨ, ਐ ਨਾ ਬਸ ਹੋਵੇ।
ਹੂੰ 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 ਹੂੰ। ਮੈਨੂੰ ਲੱਗਦਾ ਨਾ ਜਿਹੜੇ ਜਿਹੜੇ ਐਸੇ ਇਹਨਾਂ ਚੀਜ਼ਾਂ ਚੋਂ, ਹਾਲਾਤਾਂ ਚੋਂ ਲੰਘ ਕੇ ਆਉਂਦੇ ਆ,
ਹਾਂਜੀ।
ਹਾਂ
ਉਹ ਆਪਦੇ ਹਨਾ ਬੱਚੇ ਲਈ ਇਹ ਕਰਦੇ ਵੀ ਅਸੀਂ ਤਾਂ ਵੀ ਇੱਕ ਜਦੋਂ ਮਾਪੇ ਤੋਂ ਚੀਜ਼ ਮੰਗਣੀ, ਮਾਪੇ ਨੂੰ ਕਹਿ ਦੇਣਾ ਵੀ ਚਲੋ ਕੋਈ ਨਹੀਂ ਲੈ
ਹਾਂਜੀ।
ਹਾਂਜੀ,
ਦਿਆਂਗੇ ਲੈ ਦਿਆਂਗੇ ਕਹਿ ਕੇ ਮਾਪੇ ਵਿਚਾਰਾ ਡਾਇਰੈਕਟ ਜਵਾਬ ਵੀ ਨਹੀਂ ਦੇ ਸਕਦਾ,
ਹਾਂਜੀ।
ਸਹੀ ਗੱਲ ਹੈ ਜੀ, ਸਹੀ ਗੱਲ।
ਹਾਂ।
ਤੇ ਉਦੋਂ ਫਿਰ ਉਹਨੂੰ ਹੁੰਦਾ ਵੀ ਮੈਂ ਇਹਨੂੰ ਕਿਵੇਂ ਨਾ ਕਿਵੇਂ ਕਰਾਂ ਵੀ ਇਹ ਪੂਰਾ ਕਰਾਂ।
ਹਾਂ, ਸਹੀ ਗੱਲ ਹੈ।
ਤੇ ਬਈ ਜੱਗੇ ਬਈ, ਜਦੋਂ ਇੱਕ ਮਜ਼ਦੂਰ ਦੀ ਇਨਕਮ ਕੋਈ ਬਾਹਲੀ ਜ਼ਿਆਦਾ ਨਹੀਂ ਹੁੰਦੀ ਤੇ ਸੁਪਨੇ ਵੀ ਬੜੇ ਵੱਡੇ ਹੁੰਦੇ ਆ ਹਨਾ, ਜੇ ਆਪਾਂ ਹਰ ਇੱਕ ਨੂੰ ਸੁਪਨਾ ਵੱਡਾ ਲੈਣਾ ਹੀ ਚਾਹੀਦਾ।
ਹਾਂਜੀ ਹਾਂਜੀ, ਬਾਲੇ ਵੱਡੇ ਹੁੰਦੇ ਆ, ਸਹੀ ਗੱਲ ਹੈ, ਲੈਣਾ ਚਾਹੀਦਾ। ਜੇ ਆਪਾਂ ਜੇ ਸੋਚਾਂਗੇ ਨਾ ਬਈ ਮਤਲਬ ਮੈਂ ਹਜੇ ਤੱਕ ਕਿਹੜੀ ਗੱਲਬਾਤ ਸੋਚੀ ਆ ਜੀ, ਮੂੰਹ ਦੀ ਵੜਾਈ, ਜੋ ਵੀ ਸੋਚਿਆ ਮੈਨੂੰ ਮਿਲਿਆ।
ਹੂੰ ਹੂੰ
ਮੰਨ ਲਾ ਮੈਂ ਧਿਆਇਆ ਬਈ ਮੈਂ ਆਹ ਚੀਜ਼ ਮੈਂ ਕਿਹੜੇ ਕਿਸੇ ਟਾਈਮ ਕਿਸੇ ਚੀਜ਼ ਨੂੰ ਤਰਸ, ਉਹ ਕਦੋਂ ਆ ਜਾਂਦੀ ਆ ਉਦੋਂ ਬੜਾ ਯਾਰ ਮੈਂ ਆਹ ਚੀਜ਼ ਮੈਂ ਪਹਿਲਾਂ ਐਂ ਕਰਦਾ ਰਿਹਾ, ਹਰ ਇੱਕ ਚੀਜ਼ ਮਿਲ ਗਈ ਜੀ।
ਹੂੰ
ਹੁਣ ਮੈਂ ਆਖਾਂਗੇ ਆਪਾਂ ਮਿਲਦੀ ਵੀ ਜਾਂਦੀ ਆ, ਨੀਤਾਂ ਸਾਫ਼ ਹੋਣ, ਰੱਬ ਨਾਲ ਡੋਰਾਂ ਆਪਣੀਆਂ ਸਿੱਧੀਆਂ, ਮਸਤ ਬੰਦੇ ਆ ਜੀ ਆਪਾਂ, ਉਹ ਨੀ ਗੱਲ।
ਹੂੰ ਹੂੰ ਹੂੰ। ਜੱਗੇ ਵੀ ਅਸੀਂ ਨਾ ਸੰਤੋਸ਼ ਨਾਲ ਇਹ ਜਦੋਂ interview ਕੀਤੀ, ਸੰਤੋਸ਼ ਕਹਿੰਦੀ ਵੀ ਮੈਨੂੰ ਤਾਂ ਨਾ ਵੀ ਮੈਂ ਤਾਂ ਵੀ ਜਦੋਂ ਨਾ ਮਸ਼ਹੂਰ ਹੀ ਠੀਕ ਠੀਕ ਸੀ, ਕਹਿੰਦੀ ਵੀ ਮੈਨੂੰ ਮਸ਼ਹੂਰ ਹੋ ਕਹਿੰਦਾ ਮੈਨੂੰ ਬਾਜ਼ਾਰ ਨਿਕਲਣਾ ਔਖਾ ਹੋਇਆ ਪਿਆ, ਵੀ ਮੈਨੂੰ ਪੈਸਾ ਕੋਈ ਨਹੀਂ ਆਉਂਦਾ ਕਹਿੰਦੀ,
ਹਾਂਜੀ ਹਾਂਜੀ ਹਾਂਜੀ,
ਹਾਂਜੀ।
ਤੇ ਫੋਟੋਆਂ ਖਿਚਾਉਣ ਵਾਲੇ ਲੋਕਾਂ ਨੇ ਕਹਿੰਦੀ ਮੈਨੂੰ ਦੁਕਾਨ ਤੇ ਸੌਦਾ ਲੈਣ ਵੀ ਨਹੀਂ ਜਾਣ ਦਿੰਦੇ।
ਆਏ ਹੈ ਜੀ, ਕਹਿੰਦੇ ਤਾਂ ਹੈਗੇ ਆ, ਹੁਣ ਫਿਰ ਖਿਚਾਉਣੀ ਅਗਲਾ ਮਾਨ ਤਾਨ ਨਾ ਕਹਿੰਦਾ ਜੀ।
ਹੂੰ ਹੂੰ
ਜੇ ਫੋਟੋ ਖਿਚਾਉਣੀ ਆ ਮੰਨ ਲਾ ਕੋਈ ਚੱਕਰ ਨੀ ਗਾ, ਠੀਕ ਹੈ ਨਾ।
ਹੂੰ ਹੂੰ
ਜੇ ਮੰਨ ਲਾ ਅਗਲਾ ਮਾਨ ਤਾਨ ਕਰਦਾ ਫੇਰ ਹੀ ਹੈ ਨਾ ਫੋਟੋ ਖਿਚਾਉਂਦਾ, ਆਪਾਂ ਤਾਂ ਖਿਚਾ ਖਚੂ ਲਈ ਸੀ ਜੀ ਸਾਰਿਆਂ ਨਾਲ ਹੀ।
ਹੂੰ ਹੂੰ। ਨਹੀਂ, ਉਸ ਤਰੀਕੇ ਨਾਲ ਨਹੀਂ ਕਹਿੰਦੀ ਸੀ, ਉਹ ਕਹਿੰਦੀ ਵੀ ਜੇ ਸਾਨੂੰ ਲੋਕ ਇਹ ਸਮਝਦੇ ਵੀ ਇਹਨਾਂ ਨੂੰ ਪਤਾ ਨਹੀਂ ਕਿੰਨਾ ਕੁ ਪੈਸਾ ਆਉਂਦਾ ਹੈ, ਵੀ ਇੰਨੇ ਫਾਲੋਅਰ ਆ, ਇੰਨੇ ਵਿਊਜ਼ ਆ, ਵੀ ਬਹੁਤ ਪੈਸੇ ਆਉਂਦੇ ਹੋਣੇ।
ਹਾਂ ਹਾਂ, ਸਮਝਦੇ ਆ ਜੀ, ਪਰ ਕੋਈ ਰੁਪਈਆ ਨਹੀਂ ਆਉਂਦਾ, ਕੋਈ ਰੁਪਈਆ ਨਹੀਂ ਆਉਂਦਾ, ਦਿਹਾੜੀ ਕਰਕੇ ਖਾਈਦੀ।
ਉਹ ਤਾਂ ਜੀ ਸਾਡੇ ਵੀ ਵਾਧੂ ਆਏ ਤਾਂ ਫਿਰ ਅਸੀਂ ਵੀ ਕਹੇ, ਸਾਨੂੰ ਵੀ ਕਹਿ ਦਿੰਦੇ ਤੁਸੀਂ ਫੇਸਬੁੱਕ ਤੇ ਪੈਸੇ ਖਾਂਦੇ ਆ, ਵੀ ਜਦੋਂ ਇੰਸਟਾ ਤੇ ਪੈਸੇ ਆਉਂਦੇ, ਪਰ ਸਾਨੂੰ ਅੱਜ ਤੱਕ ਕੋਈ ਰੁਪਈਆ ਨਹੀਂ
ਹੂੰ
ਫਿਰ ਮੈਂ ਦਿਹਾੜੀ ਕਾਹਤੋਂ ਜਾਵਾਂ ਜੀ,
ਦਿੱਤਾ ਕਦੇ।
ਹੂੰ
ਮੈਨੂੰ ਪੈਸੇ ਆਉਂਦੇ ਹੁਣ ਮੈਂ ਘਰੇ ਬੈਠਾ ਆਪਦੀਆਂ ਵੀਡੀਓ ਬਣਾਵਾਂ, ਮੈਨੂੰ ਦਿਹਾੜੀ ਜਾਣ ਦੀ ਕੀ ਲੋੜ ਆ, ਕੋਈ ਰੁਪਈਆ ਹੀ ਨਹੀਂ ਆਉਂਦਾ, ਇਹ ਜੇ ਕਿਸੇ ਪਾਸੇ ਸਹੂਲਤ ਹੀ ਨਹੀਂ ਗੀ।
ਹੂੰ ਹੂੰ
ਸਾਨੂੰ ਕੋਈ ਕਹਿ ਵੀ ਦਿੰਦੇ ਆ ਕਿ ਤੁਸੀਂ ਐਵੇਂ ਵੀਡੀਓ ਦੇ ਪੰਗਿਆਂ 'ਚ ਪਾਇਆ ਰੁਪਈਆ ਤੇ ਲਈ ਹੁਣ ਨਾ ਆਉਣਾ ਨਾ ਕਰਨਾ, ਤੁਸੀਂ ਐਵੇਂ ਪੰਗੇ ਲਈ ਜਾਂਦੇ ਰਹਿੰਦੇ ਆ ਪੁੱਠੇ ਸਿੱਧੇ, ਕਿਉਂ ਐ ਵੀਡੀਓ ਪਾਉਣ ਵਾਲੇ ਵੀ ਬੇਇੱਜ਼ਤੀ ਕਰਾਉਂਦੇ ਆ।
ਹੂੰ
ਪਰ ਮੈਂ ਕਹਿੰਦੀ ਚਲੋ ਕੋਈ ਗੱਲ ਨੀ, ਨਹੀਂ ਪਏ ਉਹਦੇ ਨਾ ਸਹੀ, ਜ਼ਿਆਦਾ ਹੱਸ ਖੇਡ ਲੈਂਦਾ ਅਗਲਾ, ਕੋਈ ਨੀ
ਹੂੰ
ਪਰ ਹੋਰ ਕਹੇ ਤੇ ਗੋਲਾ ਨਹੀਂ ਬਣਦਾ, ਇਹ ਸਾਡੇ ਆਪਦਿਆਂ ਦਾ ਹੀ ਗੋਲਾ ਬਣਦਾ
ਟੈਨਸ਼ਨ ਹੋਊਗਾ ਫਿਰ ਟੈਨਸ਼ਨ ਲੈ ਜਾਂਦੀ ਹੱਸ ਖੇਡ ਕੇ।
ਹੂੰ
ਬਈ ਤੁਹਾਡੇ। ਮੈਂ ਉਹਨਾਂ ਨੂੰ ਉਹ ਬਹੁਤ ਮਿਹਣੇ ਮਾਰਦੇ ਰਹੇ ਆ ਆਪਾਂ ਨੂੰ, ਕੋਈ ਬੰਦੇ ਆਪਦੇ ਸੀਗੇ, ਠੀਕ ਆ।
ਹੂੰ
ਤੇ ਫਿਰ ਉਹਨਾਂ ਨੂੰ ਆਪਾਂ ਆਖਿਆ ਵਾ ਤੁਸੀਂ ਯਾਦ ਰੱਖਿਓ ਤੇ ਬਈ ਤੁਹਾਡੇ ਬਾਹਰ ਚੋਂ ਜੇ ਗੱਡੀ ਨਾ ਘੁਮਾਈ ਮੈਂ ਥੋੜਾ ਟਾਈਮ ਹੀ ਖੜ ਜਾਊ, ਤੇ ਘੁਮਾਉਣੀ ਵੀ ਜ਼ਰੂਰ ਆ।
ਹੂੰ। ਨਹੀਂ ਘੁੰਮੂਗੀ ਬਈ।
ਹਾਂ
ਹੂੰ।
ਤੇ ਹੁਣ ਇੱਛਾ, ਸਭ ਤੋਂ ਪਹਿਲੀ ਇੱਛਾ ਕੀ ਹੈ ਵੀ ਜਦੋਂ ਮੰਨ ਲਓ ਵੀ ਚਲੋ ਹੋ ਹੀ ਜਾਣਾ, ਇਨਕਮ ਤਾਂ ਆ ਜਾਣੀ ਹੈ, ਤੁਹਾਡੀ ਮਸ਼ਹੂਰੀ ਤਾਂ ਹੋ ਹੀ ਗਈ ਹੈ, ਹੌਲੀ ਹੌਲੀ ਪੈਸਾ ਵੀ ਆ ਜਾਣਾ, ਕੀ ਇੱਛਾ ਸਭ ਤੋਂ ਪਹਿਲੀ?
ਹਾਂਜੀ ਹਾਂਜੀ। ਪਹਿਲੀ ਇੱਛਾ ਮੇਰੀ ਇਹ ਹੈ ਕਿ ਮੈਂ ਨਾ ਵੀ ਸਾਡੇ ਸੁੱਖਾਂ ਸਰੀ ਦੇਣੀਆਂ ਸੀ ਮੇਰੇ ਬੱਚਿਆਂ ਦੇ ਬਾਬੇ ਦੇ ਘੋੜੇ ਛੱਡਣੇ ਆ।
ਸਭ ਤੋਂ ਵੱਡੇ
ਸਭ ਤੋਂ ਪਹਿਲਾਂ ਉਸ ਕਦੇ ਕਿ ਮੈਂ ਆਪਣੇ ਬੱਚਿਆਂ ਦੀਆਂ ਹਰ ਇੱਛਾ ਪੂਰੀਆਂ ਕਰਨੀਆਂ।
ਬਈ ਆਪਦੇ ਜਵਾਕਾਂ ਦੀਆਂ ਕਰਾਂਗੇ, ਤੇ ਦੂਜੇ ਨੰਬਰ ਤੇ ਤੁਹਾਨੂੰ ਪਤਾ ਹੀ ਹੈ ਕਿੰਨਾ ਦੇ ਗੋਲਾ ਬਣਦਾ, ਫਿਰ ਉਹ ਵੀ ਇੱਛਾ ਕਰਾਂਗੇ ਪੂਰੀ।
ਗੋਲਾ ਵੀ ਠਾਰਨਾ।
ਹਾਂ, ਗੋਲਾ ਵੀ ਠਾਰਨਾ, ਇੱਛਾ ਜ਼ਰੂਰ ਪੂਰੀ ਕਰਨੀ ਆ ਆਪਾਂ। ਹਾਂ, ਸਹੀ ਗੱਲ ਆ।
ਹੂੰ ਹੂੰ
ਤੇ ਜੋ ਕਹੇ ਆਪਦੇ ਬੰਦੇ ਹੁੰਦੇ ਆ ਬਈ ਨਾਲ ਖੜਨ, ਸੱਜੀ ਬਾਂਹ ਹੁੰਦੇ ਆ, ਠੀਕ ਆ।
ਹੂੰ ਹੂੰ
ਐ ਨੀ ਹੁੰਦਾ ਪੈਰ ਖਿੱਚੋ ਬੰਦੇ ਦੇ, ਮੱਚ ਜਾਣਾ ਭੈਣ ਚੋ, ਮਾੜੀ ਜੀ ਗੱਲਬਾਤ ਹੋਣੀ ਅੰਦਰ ਗਰਮੈਸ਼ ਬਣ ਜਾਣੀ।
ਹੂੰ
ਇਹ ਚੰਗੀਆਂ ਨਹੀਂ ਹੁੰਦੀਆਂ ਗੱਲਾਂ ਇਹ।
ਹੂੰ। ਲੋਕਾਂ ਦਾ ਪਤਾ ਨਹੀਂ ਕੀ ਚੀਜ਼, ਮਾਹੌਲ ਕਿਹੋ ਜਿਹਾ ਹੋ ਗਿਆ।
ਤਾਂ ਹੀ ਤਾਂ ਟੈਗ ਨਾ ਮਰੀ ਜਾਂਦੇ ਆ ਜੀ। ਜੇ ਆਪਾਂ ਤਾਂ ਇਹਦਾ ਸੋਚਦੇ ਆ, ਦਿਮਾਗ ਤੇ ਸੋਚੀ ਜਾਂਦੇ ਆ ਤੇ ਟੈਗ ਹੀ ਹੋਣਾ ਜੀ ਬਈ ਅਗਲਾ ਤਾਂ ਐ ਕਿਉਂ ਐ।
ਹੂੰ ਹੂੰ ਹੂੰ। ਮੈਨੂੰ ਲੱਗਦਾ ਕਹਿੰਦੇ ਜੋ ਗੱਲ ਵੀ ਸਹੀ ਹੈ ਵੀ ਲੋਕ ਆਪਦੇ ਦੁੱਖ ਤੋਂ ਦੁਖੀ ਨਹੀਂ, ਦੂਜੇ ਦੀ ਖੁਸ਼ੀ ਤੋਂ ਬਾਹਲਾ ਦੁਖੀ।
ਦੂਜੇ ਦੀ ਖੁਸ਼ੀ ਤੋਂ ਦੁਖੀ ਆ ਜੀ।
ਹੂੰ
ਤੇ ਪਤਾ ਮਾੜਾ ਕਰਨ ਲੱਗੇ ਤਾਂ ਮਿੰਟ ਲਾਉਂਦੇ ਆ, ਤਾਂ ਇਹ ਤੇ ਧਿਜਣਾ ਨਹੀਂ ਚਾਹੀਦਾ।
ਹੂੰ
ਕੋਈ ਚੀਜ਼ ਪਾਣੀ ਦੇ ਵਿੱਚ ਵੀ ਕਰ ਦਿੰਦੇ ਆ, ਕਰਦੇ ਕਰਦੇ ਨੇ ਮਾੜਾ ਪਰ ਹੁੰਦਾ ਚੰਗਾ ਆਪਣਾ
ਹੂੰ। ਨਹੀਂ, ਕੋਈ ਕਿਸੇ ਦਾ ਰੱਬ ਨਾਲ ਹੋਵੇ, ਕੋਈ ਕਿਸੇ ਦਾ ਬੁਰਾ ਨਹੀਂ ਕਰ ਸਕਦਾ।
ਰੱਬ ਨਾਲ ਆਪਾਂ ਤਾਂ ਹੀ ਤਾਂ ਗੱਜ ਵੱਜ ਕੇ
ਹੂੰ
ਹਨਾ, ਪੰਜੇ ਉਂਗਲਾਂ ਬਰੋਬਰ ਵੀ ਨਹੀਂ ਹੁੰਦੀਆਂ।
ਬੋਲਦੇ ਆ।
ਚਲੋ ਅਗਲਾ ਮਾੜਾ ਤੇ ਆਪ ਜਮਾ ਨਾ ਕਰੋ, ਪਰਮਾਤਮਾ ਹੀ ਹੁੰਦਾ ਵੀ ਚੰਗਾ ਮਾੜਾ ਦੇਖਣ ਵਾਲਾ ਹਨਾ।
ਪਰ ਆਪਣਾ ਇਹ ਆਪਣੇ ਪਿੰਡ 'ਚ ਕਿਸੇ ਬੱਚੇ ਨੂੰ ਪੁੱਛ ਲਿਓ, ਬੁੜੀ ਨੂੰ ਪੁੱਛ ਲਿਓ, ਕਦੇ ਦਾ ਮਾੜਾ ਕਰਨ ਵਾਲੇ ਬੰਦੇ ਨਹੀਂ ਗੇ ਆਪਾਂ।
ਹੂੰ
ਤੇ ਤਾਂ ਹੀ ਤਾਂ ਇਹ ਮੈਂ ਕਿਸੇ ਦੇ ਮਰਜ਼ੀ ਨਹੀਂ, ਕੌਣ ਕਹੇ ਦੇ ਬਿੱਡਾਂ ਤੇ ਜਾ ਕੇ ਬਹਿ ਜਾਊਗਾ, ਕੋਠੀ ਐ ਇੱਜ਼ਤਦਾਰ ਆ ਆਪਾਂ ਫੁੱਲ, ਕਿਹਦੇ ਕਹੋਗੇ ਮੈਂ ਉਹਨਾਂ ਦੇ ਬਹਿ ਜਾਣਾ ਜਾ ਕੇ।
ਹੂੰ ਹੂੰ ਹੂੰ
ਜੇ ਕੋਈ ਗੱਲਬਾਤ ਆ ਤਾਂ ਫੇਰ ਹੀ ਅਗਲਾ ਪਾਉਂਦਾ, ਨਹੀਂ ਅਗਲਾ ਬਾਹਰ ਚੋਂ ਮੋੜ ਦਿੰਦਾ ਬੰਦੇ ਨੂੰ।
ਹੂੰ ਹੂੰ। ਨਹੀਂ, ਸਹੀ ਹੈ, ਮਿਹਨਤੀ ਬੰਦੇ ਦੇ, ਇਮਾਨਦਾਰ ਬੰਦੇ ਦੀ ਕਦਰ ਹੁੰਦੀ ਹੈ।
ਇਮਾਨਦਾਰੀ ਫੁੱਲ ਆ, ਕੰਮ ਵੀ ਆਪਾਂ ਇਮਾਨਦਾਰੀ ਨਾਲ ਕਰਦੇ ਆ, ਕੋਈ ਵੀ ਕਰਦੇ ਆ।
ਹੂੰ
ਤੇ ਇਹਦਾ ਆਪਾਂ ਦੇਣਾ ਹੁੰਦਾ ਨਾ, ਮੰਨ ਲਾ ਰੁਪਈਆ ਵੀ ਦੇਣਾ ਹੁੰਦਾ, ਐ ਹੁੰਦਾ ਵੀ ਫਲਾਨੇ ਦਾ ਆਪਾਂ ਰੁਪਈਆ ਦੇ ਦਈਏ, ਠੀਕ ਹੈ ਨਾ, ਆਪਾਂ ਲੇਟ ਦੇ ਦਈਏ, ਤੇ ਦਿਲ ਚ ਨਾ ਨਹੀਂ ਰਹਿੰਦਾ ਬੰਦੇ ਦੇ, ਕਹਿੰਦਾ ਰੁਪਈਆ ਖਾਵਾਂਗੇ 2 ਰੁਪਈਏ ਨਿਕਲਦੇ ਆ।
ਹੂੰ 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 ਹੂੰ।
ਇਹ ਤਾਂ ਗੱਲ ਮੰਨਦੇ ਆ ਨਾ ਜੀ। ਤੇ ਆਹੀ ਬਸ ਸੋਚ ਆਪਣੀ, ਲੈਣੇ ਦੇਣੇ ਸੈੱਟ ਕਰ ਦਿੰਦੇ ਆ ਕਿ ਉਦੋਂ।
ਤੇ ਇੱਕ ਗੱਲ ਮੇਰੇ ਹੁਣ ਦਿਮਾਗ 'ਚ ਫੇਰ ਆ ਰਹੀ ਹੈ ਵੀ ਰਿਸ਼ਤਾ ਨਾ ਰੱਬ ਕਿਵੇਂ ਜੋੜਦਾ ਹੈ, ਤੇ ਤੁਸੀਂ ਨਾ ਲੜਾਈ ਹਟਾਉਣ ਗਏ ਤੇ ਐ ਹੋ ਸਕਦਾ ਵੀ ਕੋਈ ਸੋਚ ਸਕਦਾ ਵੀ ਹਨਾ ਵੀ ਲੜਾਈ ਹਟਾਉਣ ਹਾਂ।
ਹਾਂਜੀ, ਹਾਂ, ਵੇਖ ਲੈ ਬਹਾਨਾ ਹੀ ਬਣਿਆ, ਇਹ ਬਹਾਨਾ ਬਣਿਆ ਜੀ, ਵੇਖ ਲੈ।
ਫਿਰ ਇਹਨਾਂ ਦੇ ਮਾਪਿਆਂ ਨੇ ਤੁਹਾਨੂੰ ਕਿਹਾ ਸੀ ਅਸੀਂ ਰਿਸ਼ਤਾ ਕਰ ਦਿਆਂਗੇ, ਕਿ ਤੁਸੀਂ ਆਪੇ ਹੀ ਕਹਤਾ ਵੀ ਮੈਨੂੰ ਕਰ ਦਿਓ?
ਹਾਂਜੀ।
ਨਹੀਂ ਨਹੀਂ, ਪਹਿਲਾਂ ਆਈ ਬਈ ਮੰਨ ਜੇ ਗਏ ਸੀ ਦੋਨੇ।
ਤੁਸੀਂ ਮਤਲਬ ਤੁਸੀਂ ਮੰਨ ਗਏ ਸੀ ਦੋਵੇਂ?
ਹਾਂ ਹਾਂ, ਤੇ ਬਸ ਫਿਰ ਹੌਲੀ ਹੌਲੀ ਮਾਂ ਪਿਓ ਨੂੰ ਉਹ ਮਨਾਇਆ।
ਅੱਛਾ। ਹੂੰ
ਇਹਨਾਂ ਤਾਂ ਦੰਦੀਆਂ ਹੀ ਚੜਾਉਂਦੇ ਹੀ ਹੁੰਦੇ ਆ, ਤੁਹਾਨੂੰ ਪਤਾ ਮਾਂ ਪਿਓ ਨੇ ਤਾਂ ਚੜਾਉਣੀਆਂ ਹੀ ਚੜਾਉਣੀਆਂ।
ਹੂੰ
ਤੇ ਮੇਰੇ ਖਾਤਰ ਇਹਨਾਂ ਨੂੰ ਉਂਗਲਾਂ ਭਰਦੇ ਸੀਗੇ ਬਈ ਇਹ ਬੰਦਾ ਮੰਡੀਰ ਨਾਲ ਰਹਿੰਦਾ, ਕੀ ਇਸ ਨੂੰ ਖਵਾਊਗਾ, ਕੀ ਕਰੂਗਾ, ਠੀਕ ਆ, ਅਮਲੀ ਬੰਦਾ ਇਹ, ਕਿਸੇ ਨੂੰ ਕੀ ਪਤਾ ਅਮਲੀ ਹੋਵਾਂ ਮੈਂ, ਦੱਸ ਘਰ ਆਪਦਾ ਸੰਭਾਲ ਲੂੰਗਾ?
ਹੂੰ ਹੂੰ ਹੂੰ
ਮੈਂ ਡਗਦਾ ਢਾਉਂਦਾ ਆਵਾਂ ਬਈ ਐ, ਬਸ ਘਰ ਉੱਜੜ ਗਿਆ ਮੇਰਾ। ਦੋ ਦਿਨ ਮੈਂ ਅਮਲੀ ਬਣ ਜਾਣਾ ਤੇ ਤੀਜੇ ਦਿਨ ਇਹ ਰਹਿ ਕੇ ਵਿਖਾਵੇ। ਤਾਂ ਜੇ ਸੋਚ ਆ ਤਾਂ ਤਾਂ ਹੀ ਬੈਠੀ ਆ ਇਹ।
ਹੂੰ।
ਚਲੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਤੁਹਾਡਾ ਅਣਮੁੱਲਾ ਟਾਈਮ ਦਿੱਤਾ।
ਨਹੀਂ ਨਹੀਂ ਜੀ, ਤੁਹਾਡੇ ਕਰਕੇ ਹੀ ਆ ਜੀ ਸਾਰਾ ਕੁਛ। ਆਪਾਂ ਇੱਕ ਹੀ ਸੁਨੇਹਾ ਭੇਜਦੇ ਹਾਂ ਵੀ ਕਦੇ ਨੂੰ ਮਾੜਾ ਨਾ ਬੋਲਿਆ ਕਰੋ ਬਾਈ ਬਣ ਕੇ, ਠੀਕ ਹੈ?
ਹੂੰ
ਕਦੇ ਦਾ ਮਾੜਾ ਸੋਚੋਗੇ ਤੁਹਾਡਾ ਹੋਊਗਾ।
ਹੂੰ
ਤੇ ਅਗਲੇ ਦੀ ਨਾ ਗਰੀਬ ਬੰਦੇ ਦੀ ਮਦਦ ਕਰਿਆ ਕਰੋ ਤੁਸੀਂ, ਕਿਹੜਾ ਯਾਦ ਵੀ ਰਹੇ ਸਾਰੀ ਉਮਰ।
ਹੂੰ ਗਰੀਬ ਬੰਦਾ ਤਾਂ ਯਾਦ ਰੱਖਦਾ ਹੈ।
ਹਾਂ ਹਾਂ ਹਾਂ, ਤੇ ਤੁਹਾਡੇ ਕਰਕੇ ਹੀ ਤਰੱਕੀ ਹੁੰਦੀ ਹੈ ਵੀਰੇ, ਠੀਕ ਆ? ਸਾਰੇ ਪਾਸੇ ਤੇ ਜੇ ਤੁਸੀਂ ਨਾਲ ਖੜੇ ਆ, ਇਕੱਲਾ ਕੋਈ ਨਹੀਂ ਵੱਡਾ ਹੁੰਦਾ, ਕਿ ਬਸ ਤੁਸੀਂ ਨਾਲ ਖੜੇ ਰਹੋ ਕੋਈ ਵੀ, ਠੀਕ ਹੈ ਨਾ?
ਹੂੰ
ਬਹੁਤ ਬਹੁਤ ਧੰਨਵਾਦ ਜੀ ਬਾਈ ਜੀ।
ਹੂੰ। ਤੇ ਬਾਈਆਂ ਨੂੰ ਜਦੋਂ ਇਹਨਾਂ ਦੀਆਂ ਵੀਡੀਓ ਵੇਖਦੇ ਆ ਨਾ, ਜੱਗਾ ਬਰਗਾੜੀ ਇਹਦਾ ਇੰਸਟਾਗ੍ਰਾਮ ਫੇਸਬੁੱਕ ਤੇ ਬਾਈ ਦਾ ਪੇਜ ਹੈ ਤੇ YouTube ਤੇ ਵੀ ਜੱਗਾ ਬਰਗਾੜੀ
ਹਾਂ ਜੀ,
ਹਾਂਜੀ,
ਤੇ ਉੱਥੇ ਵੀ ਵੇਖਿਆ ਕਰੋ ਬਾਈਆਂ ਨੂੰ।
YouTube ਤੇ
ਤੇ ਜੇ ਘੱਟੋ ਘੱਟ ਹੋਰ ਨਹੀਂ ਕਰ ਸਕਦੇ, ਇਹਦੇ ਬਾਈ ਦੇ ਹਜੇ ਕੋਈ ਵੀ ਇਨਕਮ ਨਹੀਂ, ਸਟਾਰ ਭੇਜ ਦਿਆ ਕਰੋ। ਉਹ 70-75 ਰੁਪਈਆਂ ਦਾ ਹੁੰਦਾ ਹੈ। ਤੇ ਇਹਨੂੰ ਜੇਕਰ ਸਾਰੇ ਇੰਨੇ ਇੰਨੇ ਕੁ ਭੇਜੋਗੇ ਤਾਂ ਜੇ 10 ਜਣਿਆਂ ਨੇ ਵੀ ਭੇਜਤਾ ਤੇ ਬਸ ਕੰਮ ਚੱਲ ਪਊਗਾ ਹੌਲੀ ਹੌਲੀ।
ਬਸ ਚੱਲ ਪਊਗਾ ਮੇਰਾ ਕੰਮ। ਹਾਂ,
ਐ ਬਸ ਐ ਸਮਝ ਲਓ ਵੀ ਇਹ ਮਜ਼ਦੂਰੀ ਦੇ ਨਾਲ ਨਾਲ।
ਇੱਕ ਯਾਰ ਆ ਮੇਰਾ ਪਰਮਾ ਜਾ ਇੱਥੇ ਕਰ ਜਾ
ਤੇ ਬਾਈ ਦਾ ਆੜੀ ਵੀ ਬਾਈ ਦੇ ਨਾਲ।
ਆ, ਮੇਰਾ ਪੱਕਾ ਲਿਆ ਜੀ ਆ ਜੀ,
ਬਾਈ ਵਿੱਕੀ ਬੰਟੂ।
ਇੱਥੇ ਕਰ ਜਾ।
ਬਾਈ ਥੋੜਾ ਨੀਵੇਂ ਹੋ ਜਾਵੇ, ਫੋਟੋ ਫੇਰ ਆਊਗੀ। ਤੇ ਇਹ ਬਾਈ ਦੇ ਦੋਸਤ ਹੈ ਤੇ ਯਾਰਾਂ ਨਾਲ ਹੀ ਕਹਿੰਦੇ ਬਹਾਰਾਂ ਹੁੰਦੀਆਂ।
ਬਾਰਾਂ ਹੁੰਦੀਆਂ, ਸਹੀ ਗੱਲ ਆ।
ਤੇ ਨਾਲ
ਸਕੇ ਨਹੀਂ ਸਕਾ ਨਹੀਂ ਕੋਈ ਖੜਦਾ, ਸਗੋਂ ਮੇਰੇ ਬਾਹਰ ਦੇ ਯਾਰ ਮਿੱਤਰ ਫੁੱਲ ਆਪਣੀ ਸਪੋਰਟ ਕਰਦੇ ਆ ਵਿਚਾਰੇ ਐਵੇਂ ਅੱਕ ਕੇ, ਠੀਕ ਹੈ ਨਾ?
ਹੂੰ
ਆਪਣੀ ਇਹਨਾਂ ਨਾਲ ਹੀ ਆ ਦਿਲੋਂ, ਹੋਰ ਬੰਦਿਆਂ ਨਾਲ ਤਾਂ ਘੱਟ ਹੀ ਕਰਦੇ ਆ ਅਸੀਂ ਵੀ।
ਹੂੰ
ਬਈ ਖੜੇ ਆ ਮੋਢੇ ਨਾਲ ਮੋਢਾ ਜੋੜ ਕੇ ਹਨਾ।
ਹੂੰ
ਕੋਈ ਨਾ ਜੈਲਸੀਆਂ ਬਹੁਤ ਚੱਲਦੀਆਂ ਆਪਦੇ ਜਿਨ੍ਹਾਂ ਨਾਲ ਰਹਿੰਦਾ ਸੀਗਾ
ਇਹਨੂੰ ਪੁੱਛ ਲੈ ਬੰਦਾ ਕਿਹੜੇ ਟਾਈਪ ਦਾ ਹੁੰਦਾ।
ਹੂੰ
ਉਹੀ ਬੰਦੇ ਮੰਨ ਕੇ ਵੀ ਕਿਸੇ ਨੂੰ ਕਹਿਣਾ ਹਨਾ, ਉਹਦਾ ਫੋਨ ਫੜ ਕੇ ਅਨਫੋਲੋ ਕਰਨਾ, ਜਿਹੜੇ ਨਾਲ ਰਹਿੰਦੇ ਹੀ ਸੀਗੇ ਉਹੀ ਅਨਫੋਲੋ ਕਰਦੇ ਸੀ।
ਹੂੰ। ਅੱਛਾ, ਉਹੀ ਅਨਫੋਲੋ ਕਰ।
ਕਦੇ ਕਦੇ ਦੇ ਮੋਬਾਈਲ ਚੋਂ
ਫੋਨ ਫੜਿਆ ਹਨਾ, ਅਨਫੋਲੋ ਕਰਤਾ, ਕੋਈ ਹੋਰ ਜਿਵੇਂ ਹਰਕਤਾਂ ਕਰਨੀਆਂ।
ਹੂੰ ਹੂੰ
ਫਿਰ ਜਦੋਂ ਅਸੀਂ ਇਕੱਠੇ ਰਹਿਣ ਲੱਗੇ ਆ, ਗੱਲਾਂ ਬਾਤਾਂ ਹੁੰਦੀਆਂ ਹਨਾ, ਜਾਂ ਕੰਮ ਤੇ ਜਾਂਦੇ ਆਉਂਦੇ ਆ, ਜਾਂ ਇੱਥੇ ਫਿਰਦੇ ਆ, ਪਿੰਡ ਬਹਿੰਦੇ ਉੱਠਦੇ ਆ,
ਹੂੰ ਹੂੰ
ਹਰਕਤਾਂ ਲੈ ਕੋਲੇ ਹਰਕਤਾਂ ਹੀ ਰਹਿ ਗਈਆਂ, ਪੱਲੇ ਕੋਈ ਨੀ ਗਾ,
ਹਰਕਤਾਂ ਹਰ ਬੰਦੇ ਦੀਆਂ ਕਿਸੇ ਦੀਆਂ
ਹੂੰ
ਕੋਈ ਨੀ ਗਾ।
ਮੈਨੂੰ ਪਤਾ ਲੱਗਦੀਆਂ, ਮੈਂ ਦੱਸ ਦਾਂਗਾ ਜੱਗੇ ਤੇਰੇ ਬਾਰੇ ਯਾਰ ਆਹ ਬੰਦਾ ਐ ਸੋਚਦਾ।
ਹੂੰ
ਇਹ ਜਦੋਂ ਫਿਰ ਇਹ ਕਹਿੰਦਾ ਗਾ, ਇੱਕ ਬੰਦੇ ਦੀ ਇਹ ਬਹੁਤ ਐਂ ਕਰਦਾ ਸੀਗਾ।
ਇਹਦੀ ਇੱਕ ਆਦਤ ਹੈ ਇਹ ਵੀ ਐਂ ਵੀ ਹਰ ਇੱਕ ਬੰਦੇ ਤੇ ਭਿੱਜ ਜਾਂਦਾ, ਇਹਨੂੰ ਐ ਨਹੀਂ ਪਤਾ ਵੀ ਚਾਹੇ ਮੇਰਾ ਮਾੜਾ ਸੋਚਦਾ ਚਾਹੇ ਚੰਗਾ, ਪਰ ਇਹਨੇ ਹਰ ਇੱਕ ਬੰਦੇ ਤੇ ਭਿੱਜ ਜਾਂਦਾ ਹੈ।
ਮੈਂ ਹਰ ਇੱਕ ਬੰਦੇ ਦਾ ਕਰਦਾ, ਹਾਂ,
ਹਾਂਜੀ, ਕਿਉਂਕਿ ਐ ਨਹੀਂ ਵੀ ਹੁਣ ਆਪਾਂ ਕਹਿਣਾ ਫਲਾਣੇ ਦੇ ਨਾਲ ਨਾ ਜਾਵੇ, ਇਹ ਫਿਰ ਵੀ ਭਿੱਜ ਜਾਂਦਾ ਇਹ।
ਮੈਨੂੰ ਪਤਾ ਹੁੰਦਾ ਇਹ ਨੀ ਗੱਲ ਆ। ਮੈਂ ਬੰਦੇ ਦਾ ਚਿਹਰਾ ਵੇਖ ਕੇ ਸ਼ਕਲ ਦੱਸ ਦਿੰਦਾ ਵੀ ਕੀ ਆ ਦਿਲ ਚ ਇਹਦੇ।
ਹੂੰ
ਮੈਨੂੰ ਪਤਾ ਹੁੰਦਾ ਵੀ ਇਹ ਬੰਦਾ ਕੀ ਕਰੀ ਜਾਂਦਾ, ਪਰ ਮੈਂ ਫੇਰ ਵੀ ਨੀ ਹਿੰਮਤ ਹੁੰਦੀ ਵੀ ਇਹ ਬੰਦੇ ਨੂੰ ਮੈਂ ਐਂ ਕਰਦਾ, ਫੇਰ ਵੀ ਪਿਆਰ ਕਰੀ ਜਾਊਂਗਾ ਯਾਰ, ਭੈਣ ਕੋਣੀ ਯਾਰ, ਯਾਰ ਮਿੱਤਰ ਆ।
ਹੂੰ ਹੂੰ
ਤੇ ਉਹ ਬੰਦਾ ਜਮਾਂ ਮੈਨੂੰ ਉਹ ਡੋਬ ਜਾਂਦਾ।
ਹੂੰ। ਚਲੋ ਕੋਈ ਨਹੀਂ, ਰੱਬ ਨਾਲ ਹੈ ਤੇ ਹਾਂ, ਲੋਕਾਂ ਦੀ ਕੋਈ ਟੈਨਸ਼ਨ ਨਹੀਂ ਲੈਣੀ।
ਹਾਂ, ਰੱਬ ਨਾ ਡੋਬੇ।
ਹਾਂ, ਸਹੀ ਗੱਲ ਹੈ।
ਤੇ ਧੰਨਵਾਦ ਤੁਹਾਡਾ ਬਈ ਸਾਰਿਆਂ ਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਪਹੁੰਚੇ ਆ ਹਨਾ, ਬਹੁਤ ਬਹੁਤ
ਹਾਂ।
ਤੇ
ਧੰਨਵਾਦ ਆ ਭਰਾ ਤੁਹਾਡਾ।
ਜੁੜੇ ਰਹੋ Vocal Jaagmeet channel ਦੇ ਨਾਲ। ਬਹੁਤ ਬਹੁਤ ਧੰਨਵਾਦ।
ਓਕੇ।